ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲੇ। ਡੱਲੇ, ਸਭ ਤੋਂ ਪਹਿਲਾਂ ਸਵਾਲ ਲਵਾਂਗਾ, ਇਲੈਕਸ਼ਨ ਕਮਿਸ਼ਨ ਦੇ ਆਫਿਸ 'ਚ ਦਿੱਲੀ ਜਾ ਕੇ Punjab ਦੇ ਸਿਆਸੀ ਦਲ ਜਿਹੜੇ ਮਿਲੇ ਨੇ ਤੇ ਉਹ ਕਹਿ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਦੀ ਫਿਰ ਦੁਬਾਰਾ ਤੋਂ ਬਹਾਲੀ ਹੋਵੇ, ਕੀ ਕੁਝ ਲੱਗਦਾ, ਕੀ ਕੁਝ ਸਮੀਕਰਨ ਬਦਲਣਗੇ?
ਦੇਖੋ, ਦਿੱਲੀ ਦੇ ਵਿੱਚ ਸਾਰੀਆਂ ਲਗਭਗ ਪ੍ਰਮੁੱਖ ਪਾਰਟੀਆਂ ਦੇ ਲੀਡਰ ਨੇ ਜਿਹੜੇ ਅੱਜ ਭਾਰਤ ਦੇ ਚੋਣ ਕਮਿਸ਼ਨ ਨੂੰ ਮਿਲੇ ਨੇ।
ਜੀ
ਐਚ ਐਸ ਫੂਲਕਾ ਸਾਹਿਬ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਉਹਨਾਂ ਉਹ ਸਾਰਿਆਂ ਨੂੰ ਸੱਦਾ ਦਿੰਦੇ ਨੇ, ਸਾਰੇ ਆਓ ਆਪਾਂ ਕੁੰਵਰ ਵਿਜੇ ਪ੍ਰਤਾਪ ਦੇ ਮਾਮਲੇ ਦੇ ਵਿੱਚ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਮਿਲੀਏ।
ਜੀ।
ਅੱਜ ਸਾਰੇ ਮਿਲੇ ਔਰ ਉਸ ਤੋਂ ਬਾਅਦ ਬਹੁਤ ਵੱਡਾ ਉੱਥੇ ਪ੍ਰੈਸ ਦਾ ਵੀ ਹਜੂਮ ਸੀ। ਔਰ ਜਿਹੜੀ ਮੰਗ ਕੀਤੀ ਗਈ ਹੈ, ਪਹਿਲਾਂ ਦੱਸ ਦਵਾਂ ਕਿਹੜੇ ਕਿਹੜੇ ਸੀਗੇ।
ਜੀ,
ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਆਗੂ ਸੀਗੇ ਹਰਪਾਲ ਚੀਮਾ, ਸੁਨੀਲ ਜਾਖੜ ਸੀ Punjab ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ, Sukhpal Singh Khaira ਦੇ ਨੁਮਾਇੰਦੇ ਉੱਥੇ ਮੌਜੂਦ ਰਹੇ, ਨਾਜਰ Singh ਵਾਨਸ਼ਾਹੀਆ ਜਿਹੜੇ ਆਮ ਆਦਮੀ ਪਾਰਟੀ ਦੇ ਵੀ ਬਾਗੀ ਵਿਧਾਇਕ ਨੇ ਔਰ ਕੈਪ ਤ੍ਰਿਪਤ ਰਜਿੰਦਰ Singh ਬਾਜਵਾ ਜਿਹੜੇ Punjab ਦੇ ਕੈਬਨਿਟ ਮੰਤਰੀ ਨੇ, ਇਹ ਸਾਰੇ ਮੌਜੂਦ ਰਹੇ ਨੇ।
ਜੀ,
ਇਹਨਾਂ ਸਾਰਿਆਂ ਨੇ, ਐਚ ਐਸ ਫੂਲਕਾ ਸਾਹਿਬ ਵੀ ਉੱਥੇ ਸੀ, ਇਹਨਾਂ ਨੇ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਹੈ। ਇਹਨਾਂ ਨੇ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਇਹ ਕਿਹਾ ਹੈ ਕਿ ਵਿਧਾਨ ਸਭਾ ਦੇ ਵਿੱਚ ਮੰਗ ਹੋਈ ਸੀ ਕਿ ਸਿੱਟ ਬਣਾਈ ਜਾਵੇ ਔਰ ਵਿਧਾਨ ਸਭਾ ਦੀ ਮੰਗ ਤੇ ਹੀ ਸਿੱਟ ਦਾ ਗਠਨ ਕੀਤਾ ਗਿਆ ਸੀ ਔਰ ਸਿੱਟ ਦੀ ਜਾਂਚ ਨਿਰਪੱਖਤਾ ਦੇ ਨਾਲ ਕੰਮ ਕਰਕੇ ਆਪਣੀ ਰਿਪੋਰਟ ਅਦਾਲਤ ਨੂੰ ਸੌਂਪ ਰਹੀ ਸੀ।
ਜੀ
ਸੋ ਇਹ ਹਵਾਲਾ ਦਿੱਤਾ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਕਿ ਇਹਦਾ ਚੋਣਾਂ ਨਾਲ ਕੋਈ ਸਬੰਧ ਨਹੀਂ, ਕਿਉਂਕਿ ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਇਸ ਹੱਕ 'ਚ ਸੀ ਕਿ ਜਾਂਚ ਹੋਣੀ ਚਾਹੀਦੀ ਹੈ, ਸਿਰਫ ਅਕਾਲੀ ਦਲ ਦੇ ਕੁਝ ਲੀਡਰ ਵਿਰੋਧ ਕਰ ਰਹੇ ਨੇ। ਇਹ ਕਿਹਾ ਚੋਣ ਕਮਿਸ਼ਨ ਨੂੰ ਕਿ ਹੁਣ ਜਦੋਂ ਕੁੰਵਰ ਵਿਜੇ ਪ੍ਰਤਾਪ ਦੀ ਸ਼ਿਕਾਇਤ ਕੀਤੀ ਗਈ ਤੇ ਤੁਸੀਂ ਉਹਨਾਂ ਦੀ ਬਦਲੀ ਕਰਤੀ, ਤੇ ਅਕਾਲੀ ਦਲ ਇਸ ਨੂੰ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਨੂੰ ਆਪਣੀ ਜਿੱਤ ਦੇ ਤੌਰ ਤੇ ਪ੍ਰਚਾਰਿਤ ਕਰ ਰਿਹਾ ਵੀ ਦੇਖੋ ਅਸੀਂ ਕੁੰਵਰ ਵਿਜੇ ਪ੍ਰਤਾਪ ਬਦਲਾਤਾ ਕਿਉਂਕਿ ਇਹ ਅਕਾਲੀ ਦਲ ਦੇ ਲੀਡਰਾਂ ਦੇ ਖਿਲਾਫ ਕਾਰਵਾਈ ਕਰ ਰਿਹਾ ਸੀ, ਇਹ ਮੰਤਾਰ ਬਰਾੜ ਤੇ ਇਹਨੇ ਕੇਸ ਦਰਜ ਕੀਤਾ।
ਜੀ
ਸਾਰੇ ਲੀਡਰਾਂ ਨੇ ਇਹ ਕਿਹਾ ਚੋਣ ਕਮਿਸ਼ਨ ਨੂੰ ਕਿ ਸਿੱਟ ਜਿਹੜੀ ਅਦਾਲਤ ਨੂੰ ਜਵਾਬਦੇਹ ਹੈ, ਫਰੀਦਕੋਟ ਦੀ ਅਦਾਲਤ ਦੇ ਵਿੱਚ ਸਿੱਟ ਨੇ ਆਪਣੀ ਰਿਪੋਰਟ ਸੌਂਪਣੀ ਹੈ, ਇਸ ਕਰਕੇ ਤੁਸੀਂ ਨਵੇਂ ਸਿਰੇ ਤੋਂ ਵਿਚਾਰ ਕਰੋ।
ਜੀ
ਤੇ ਭਾਰਤ ਦੇ ਮੁੱਖ ਚੋਣ ਕਮਿਸ਼ਨ ਨੇ ਇਹ ਕਹਿਤਾ ਸੁਨੀਲ ਜੀ ਕਿ ਸਾਨੂੰ ਸ਼ਿਕਾਇਤਾਂ ਹੋਰ ਵੀ ਮਿਲੀਆਂ ਨੇ, Captain Amrinder ਦੀ ਚਿੱਠੀ ਵੀ ਮਿਲ ਗਈ ਹੈ, ਸ਼ਿਕਾਇਤਾਂ ਤੋਂ ਭਾਵ ਕਿ ਰਿਵਿਊ ਕਰੋ ਤੇ ਅਸੀਂ ਅਸੀਂ ਇਹਦੇ ਤੇ ਵਿਚਾਰ ਕਰਾਂਗੇ।
ਜੀ
ਸੋ ਮੈਨੂੰ ਹੁਣ ਇਹ ਲੱਗਦਾ ਕਿ ਭਾਰਤ ਦਾ ਮੁੱਖ ਚੋਣ ਕਮਿਸ਼ਨ, ਕਿਉਂਕਿ ਇਹ ਮਾਮਲਾ ਵੱਡਾ ਹੋ ਗਿਆ, ਜ਼ਰੂਰ ਪੁਨਰ ਵਿਚਾਰ ਕਰੂਗਾ ਤੇ ਕੁੰਵਰ ਵਿਜੇ ਪ੍ਰਤਾਪ ਦੇ ਬਾਰੇ 'ਚ ਮੈਨੂੰ ਲੱਗਦਾ ਅਗਲੇ ਚੌਵੀ ਘੰਟੇ ਦੇ ਵਿੱਚ ਵਿੱਚ ਕੋਈ ਨਾ ਕੋਈ ਬਦਲਵੀਂ ਖਬਰ ਆਊਗੀ, ਜਾਂ ਤਾਂ ਸਿੱਟ ਕਹੂਗੀ ਕਿ ਨਹੀਂ ਇਹ ਇਹਦੀ ਬਦਲੀ ਜਾਇਜ਼ ਹੈ, ਜਾਂ ਸਿੱਟ ਕਹੂਗੀ ਕਿ ਅਸੀਂ ਕੁੰਵਰ ਵਿਜੇ ਪ੍ਰਤਾਪ ਨੂੰ ਬਹਾਲ ਕਰਦੇ ਹਾਂ।
ਜੀ।
ਸੋ ਮੇਰਾ ਅੰਦਾਜ਼ਾ ਹੈ ਕਿ ਅਗਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਕੁੰਵਰ ਵਿਜੇ ਪ੍ਰਤਾਪ ਤੇ ਕੋਈ ਨਾ ਕੋਈ ਰਿਵਿਊ ਡਿਸੀਜਨ ਹੈ ਜਿਹੜਾ ਭਾਰਤ ਦੇ ਚੋਣ ਕਮਿਸ਼ਨ ਦਾ ਆ ਜਾਏਗਾ। ਪਰ ਉਸ ਤੋਂ ਪਹਿਲਾਂ ਆਪਾਂ ਸੁਣ ਲਈਏ ਅੱਜ ਸਾਰੇ ਲੀਡਰਾਂ ਨੇ ਕੀ ਕੀ ਕਿਹਾ ਜਦੋਂ ਦਿੱਲੀ ਪਹੁੰਚੇ।
ਫੂਲਕਾ ਸਾਹਿਬ, ਚੀਮਾ ਸਾਹਿਬ, ਨਾਜ਼ਰ Singh ਜੀ,
भाई हाथ पीछे कर लो, हाथ पीछे कर लो आप।
ਸਾਡੇ ਆਪਸ 'ਚ ਰਾਜਨੀਤਿਕ ਵਿਰੋਧ ਹੋ ਸਕਦੇ ਹੈ, ਪਰ ਆਹ ਜਿਹੜਾ ਮਸਲਾ ਹੈ ਬੇਅਦਬੀ, ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਨਿਹੱਥੇ ਸਿੰਘਾਂ ਦੇ ਉੱਤੇ ਗੋਲੀਆਂ ਚਲਾਉਣਾ, ਪੰਥ ਦੀ ਪਿੱਠ 'ਚ ਛੁਰਾ ਘੋਂਪਣਾ, ਆਹ ਰਾਜਨੀਤੀ ਨਹੀਂ, ਆਹ ਰਾਜਨੀਤੀ ਦਾ ਮਸਲਾ ਨਹੀਂ, ਆਹ ਲੋਕਾਂ ਦੀ ਭਾਵਨਾ ਨਾਲ ਜੁੜਿਆ ਮਸਲਾ ਹੈ, ਪੰਜਾਬੀਆਂ ਦੀ ਭਾਵਨਾ ਨਾਲ ਜੁੜਿਆ ਮਸਲਾ ਹੈ, ਉਹਨਾਂ ਦੇ ਦਿਲ ਦਾ ਮਸਲਾ ਹੈ। ਇਸ ਕਰਕੇ ਸਾਰੀ ਪਾਰਟੀਆਂ ਆਪਣਾ ਰਾਜਨੀਤਿਕ ਵਿਰੋਧ ਇੱਕ ਪਾਸੇ ਰੱਖ ਕੇ ਇਕੱਠੇ ਹੋ ਕੇ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਆਹ ਗੱਲਾਂ ਕਹਿ ਕੇ ਆਏ ਵੀ ਇਹਨੂੰ ਸਿਰਫ ਰਾਜਨੀਤਿਕ ਦੇ ਐਂਗਲ ਨਾਲ ਨਾ ਦੇਖਿਆ ਜਾਵੇ, ਆਹ Punjab ਦੇ ਅਮਨ ਸ਼ਾਂਤੀ ਤੇ ਲੋਕਾਂ ਦੇ ਜਿਹੜੇ ਕਾਲਜਿਆਂ ਦੇ ਵਿੱਚ ਇੱਕ ਨਾਸੂਰ ਬਣਿਆ ਹੋਇਆ, ਉਹਨੂੰ ਧਿਆਨ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਮਸਲਾ ਹੈ, ਉਹਨੂੰ ਉਸ ਨਜ਼ਰੀਏ ਨਾਲ ਦੇਖ ਕੇ ਇਹਨੂੰ ਰਿਵਿਊ ਕੀਤਾ ਜਾਵੇ।
ਇਲੈਕਸ਼ਨ ਕਮਿਸ਼ਨ ਨੂੰ ਸਾਰੀ ਸਿਚੁਏਸ਼ਨ ਦੀ ਜਾਣਕਾਰੀ ਕਰਵਾਈ ਆ ਤੇ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਇਹਦਾ ਇਨਵੈਸਟੀਗੇਸ਼ਨ ਦੇ ਉੱਤੇ ਉਲਟਾ ਅਸਰ ਹੋ ਰਿਹਾ। ਅਕਾਲੀ ਦਲ ਬੜੀ ਦੇਰ ਤੋਂ ਕੋਸ਼ਿਸ਼ ਕਰ ਰਿਹਾ ਸੀ ਕਿ ਇਹ ਇਨਵੈਸਟੀਗੇਸ਼ਨ ਨੂੰ ਰੋਕਿਆ ਜਾਵੇ, ਪਰ ਉਹ ਆਪਣੇ ਇਸ ਜੋ ਇਹਦੇ ਵਿੱਚ ਉਹ ਕਾਮਯਾਬ ਨਹੀਂ ਸੀ ਹੋਏ। ਪਰ ਹੁਣ ਇਹ ਕੁੰਵਰ ਵਿਜੇ ਪ੍ਰਤਾਪ ਦੀ ਟਰਾਂਸਫਰ ਕਰਾਉਣ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਉੱਤੇ ਉਲਟਾ ਅਸਰ ਪਏਗਾ। Punjab ਦੇ ਲੋਕਾਂ ਦੇ ਵਿੱਚ ਇਹ ਮੁੱਦਾ ਦਿਲ ਨੂੰ ਲੱਗਿਆ ਵਾ, ਕਿਉਂਕਿ ਪਹਿਲਾਂ ਵੀ ਜੋ ਦੋ ਹਜ਼ਾਰ ਪੰਦਰਾਂ ਚ ਬੇਅਦਬੀ ਹੋਈ ਸੀ ਉਦੋਂ ਵੀ ਬੜਾ ਉਸ ਟਾਈਮ ਦੇ ਉੱਤੇ ਵੀ ਬਵਾਲ ਹੋਇਆ ਸੀ, ਤੇ ਹੁਣ ਅੱਜ ਜਦੋਂ ਧਰਨਾ ਲੱਗਿਆ ਸੀ ਉਦੋਂ ਵੀ ਲੱਖਾਂ ਬੰਦੇ ਉੱਥੇ ਇਕੱਠੇ ਹੋ ਗਏ ਸੀ। ਤੇ ਹੁਣ ਇਸ ਟਾਈਮ ਤਾਂ ਕਿ Punjab ਦੀ ਸ਼ਾਂਤੀ ਨਾ ਖਰਾਬ ਹੋਵੇ, ਇਸ ਕਰਕੇ ਜਿਹੜੀ ਇਹ ਇਨਵੈਸਟੀਗੇਸ਼ਨ ਆ ਇਹ ਪ੍ਰੋਪਰ ਚੱਲੇ, ਤਾਂ ਕੁੰਵਰ ਵਿਜੇ ਪ੍ਰਤਾਪ ਦੀ ਟਰਾਂਸਫਰ ਦਾ ਫੈਸਲਾ ਵਾਪਸ ਲਿਆ ਜਾਵੇ, ਤੇ ਇਸੇ ਕਰਕੇ ਅਸੀਂ ਉਹਨਾਂ ਨੂੰ ਮਿਲੇ। ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਮੁੱਖ ਮੰਤਰੀ ਜੀ ਦੀ ਵੀ ਜੋ ਚਿੱਠੀ ਆ ਉਹਨਾਂ ਨੂੰ ਆ ਗਈ ਆ ਤੇ ਉਹ ਕੰਸੀਡਰ ਕਰ ਰਹੇ ਆ, ਇਹ ਤੇ ਵਿਚਾਰ ਹੁਣ ਕਰ ਰਹੇ ਆ। ਅੱਜ ਸਾਡੀ ਵੀ ਬਹਿਸ ਜੋ ਪੂਰੀ ਡਿਸਕਸ਼ਨ ਉਹਨਾਂ ਨਾਲ ਹੋਈ, ਜਾਖੜ ਸਾਹਿਬ ਨੇ, ਬਾਜਵਾ ਸਾਹਿਬ ਨੇ, ਚੀਮਾ ਸਾਹਿਬ ਨੇ, ਨਾਜ਼ਰ Singh ਜੀ ਨੇ, ਸਭ ਨੇ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਦਾ Punjab ਦੇ ਵਿੱਚ ਉਲਟਾ ਅਸਰ ਹੋਏਗਾ ਤੇ ਇਹ ਇਲੈਕਸ਼ਨ ਦੇ ਵਿੱਚ ਸਮਾਂ ਸਮੂਥ ਇਲੈਕਸ਼ਨ ਦੀ ਬਜਾਏ ਕਹੀਂ ਇਹ ਨਾ ਹੋਵੇ ਕਿ ਇਹ ਮਾਹੌਲ ਹੀ ਅਲੱਗ ਤਰ੍ਹਾਂ ਦਾ ਬਣ ਜਾਵੇ। ਤੇ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਉਹ ਸਾਰੀਆਂ ਚੀਜ਼ਾਂ ਉੱਤੇ ਵਿਚਾਰ ਕਰਕੇ ਤੇ ਫੈਸਲਾ ਲੈਣਗੇ, ਜਲਦੀ ਫੈਸਲਾ ਲੈ ਕੇ ਤੇ ਇਹਦੇ ਬਾਰੇ ਦੱਸ।
ਜੋ ਬੇਅਦਬੀ ਦੀਆਂ ਘਟਨਾਵਾਂ Punjab 'ਚ ਹੋਈਆਂ, ਬਹਿਬਲ ਕਲਾਂ ਦੇ ਵਿੱਚ, ਕੋਟਕਪੂਰਾ ਦੇ ਵਿੱਚ, ਜਦੋਂ ਕਿ ਪੰਥਕ ਸਰਕਾਰ ਜਿਹੜੀ ਕਿ ਫੌਜੀ ਪੰਥਕ ਸਰਕਾਰ ਕਹਾਉਂਦੀ ਸੀ, ਉਹਨੇ ਬੇਅਦਬੀ ਘਟਨਾਵਾਂ ਖੁਦ ਕਰਵਾਈਆਂ ਸੀਗੀਆਂ। ਅੱਜ ਜਿਹੜੇ ਤੱਥ ਤੋੜ ਮਰੋੜ ਕੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਸਾਹਮਣੇ ਪੇਸ਼ ਕੀਤੇ ਸੀ, ਉਹਨਾਂ ਦੇ ਰਿਵਿਊ ਕਰਨ ਦੇ ਲਈ ਆਇਆਂਗੇ ਕਿ ਕੁੰਵਰ ਵਿਜੇ ਪ੍ਰਤਾਪ ਦੁਬਾਰਾ ਬਹਾਲ ਕੀਤਾ ਜਾਵੇ, ਇਨਵੈਸਟੀਗੇਸ਼ਨ ਵਿਘਨ ਨਾ ਪਾਇਆ ਜਾਵੇ, ਕਿਉਂਕਿ ਜੇਕਰ ਇਨਵੈਸਟੀਗੇਸ਼ਨ ਰੁਕੀ ਤਾਂ ਮੈਂ ਸਮਝਦਾ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਐਵੀਡੈਂਸ ਆਉਣਾਗਾ, ਅਕਾਲੀ ਦਲ ਦੇ ਬੰਦੇ ਜਾਂ ਹੋਰ ਜਿਹੜੇ ਵਿਅਕਤੀ ਜਿਹੜੇ ਜਿਹੜੇ ਵੀ ਦੋਸ਼ੀ ਨੇਗੇ, ਉਸ ਇਨਵੈਸਟੀਗੇਸ਼ਨ ਦੇ ਐਵੀਡੈਂਸ ਨੂੰ, ਜਿਹੜੇ ਐਵੀਡੈਂਸ ਦੇ ਪਾਰਟ ਨੂੰ ਡਿਸਟਰੋਏ ਕਰਨਗੇ। ਇਸ ਗੱਲ ਨੂੰ ਲੈ ਕੇ ਮਿਲ ਕੇ ਆਏ ਔਰ ਬੜਾ ਅੱਛਾ ਆਸ਼ਵਾਸਨ ਜਿਹੜਾ ਇਲੈਕਸ਼ਨ ਕਮਿਸ਼ਨ ਤੋਂ ਸਾਨੂੰ ਦਿੱਤਾ ਹੈ।
ਕਾਂਗਰਸ ਪਾਰਟੀ ਦਾ ਇਹ ਹੈ ਵੀ ਉਹਨਾਂ ਦਾ ਜੋ ਟਿਕਟ ਦੀ ਹੈਗੀ ਨਾ ਵੰਡ, ਉਹ ਫਾਦਰ ਆ, ਫਾਦਰ ਤੋਂ ਬਾਅਦ ਉਹਨਾਂ ਦਾ ਲੜਕਾ, ਲੜਕੇ ਤੋਂ ਬਾਅਦ ਉਹਨਾਂ ਦਾ ਅੱਗੇ ਲੜਕਾ।
ਮਤਲਬ ਫੈਮਿਲੀ ਦੇ ਵਿੱਚ ਹੀ ਉਹ ਚਾਹੁੰਦੇ ਆ ਵੀ ਟਿਕਟ ਉਹਦੇ ਫੈਮਿਲੀ 'ਚ ਹੋਵੇ, ਕੋਈ ਆਮ ਆਦਮੀ ਨੂੰ ਟਿਕਟ ਨਾ ਮਿਲੇ। ਆਮ ਆਦਮੀ ਪਾਰਟੀ ਵਿੱਚ ਕੀ ਡਿਫਰੈਂਸ ਆ? ਆਮ ਆਦਮੀ ਪਾਰਟੀ ਦੇ ਵਿੱਚ ਡਿਫਰੈਂਸ ਇਹ ਆ ਵੀ ਪਾਰਟੀ ਉਹਨੂੰ ਟਿਕਟ ਦਿੰਦੀ ਹੈ ਜੋ ਅੱਛਾ ਵਰਕਰ ਆ, ਕੰਮ ਪਾਰਟੀ ਲਈ ਕੰਮ ਕਰਦਾ ਔਰ ਇਮਾਨਦਾਰੀ ਨਾਲ ਕੰਮ ਕਰਦਾ। ਦੇਖੋ, ਬੜਾ ਇਮਾਨਦਾਰ ਅਫਸਰ ਹੈਗਾ, ਮੇਰੇ ਨਾਲ ਰਿਹਾ S S P, I I know him personally. ਉਹ ਬੜਾ ਇਮਾਨਦਾਰ ਅਫਸਰ ਹੈ। ਇਹ ਸਿਰਫ ਨਾ ਕਿ ਵੋਟਾਂ ਦੇ ਵਿੱਚ ਪਬਲਿਕ ਦੀ ਇੰਟੈਂਸ਼ਨ ਨੂੰ ਡਿਵਰਟ ਕਰਨ ਵਾਸਤੇ ਉਹਨੂੰ ਹਟਾਇਆ ਗਿਆ, ਅਦਰਵਾਈਜ਼ ਉਹ ਇਮਾਨਦਾਰੀ ਨਾਲ ਕੰਮ ਕਰਦਾ, ਉਹਨੂੰ ਕੀ ਲੋੜ ਸੀ? ਕੀ ਰੀਜ਼ਨ ਕੀ ਆ? Captain ਸਾਹਿਬ ਦੱਸਣ ਵੀ ਕੀ ਰੀਜ਼ਨ ਆ ਵੀ ਉਹਨੂੰ ਕਿਉਂ ਹਟਾਇਆ। ਸੈਂਟਰ ਗੌਰਮੈਂਟ ਦੇ ਅਕਾਲੀ ਪਾਰਟੀ ਨਾਲ ਉਹਦਾ ਗੱਠਜੋੜ ਹੈਗਾ, ਸੈਂਟਰ ਗੌਰਮੈਂਟ ਦੇ ਅਕਾਲੀ ਗੌਰਮੈਂਟ ਦੇ ਨਾਲ ਉਹਦੀ ਪਾਰਟੀ ਆ। ਇਸ ਕਰਕੇ ਉਹਨਾਂ ਦਾ ਪਬਲਿਕ ਨੂੰ ਉਹਨਾਂ ਦੀ ਇੰਟੈਂਸ਼ਨ ਨੂੰ ਡਿਵਰਟ ਕਰਨ ਵਾਸਤੇ ਵੀ ਜਿਹੜਾ ਬਰਗਾੜੀ ਵਾਲਾ ਮੁੱਦਾ ਹੈਗਾ ਉਹ ਕਿਸੇ ਤਰ੍ਹਾਂ ਨਾਲ ਕਿ ਅੱਗੇ ਪਬਲਿਕ 'ਚ ਨਾ ਆਏ, ਉਹਨਾਂ ਦੀ ਟ੍ਰਾਂਸਫਰ ਕਰਦੇ, ਇਲੈਕਸ਼ਨ ਲੰਘ ਜਾਏਗੀ, ਮੁੜ ਕੇ ਫਿਰ ਚੱਲ ਪਏਗਾ। ਬਿਲਕੁਲ ਬਿਲਕੁਲ ਬਰਗਾੜੀ ਬਾਰੇ ਤਾਂ ਡੈਫੀਨਿਟਲੀ ਸੋਚਣਗੇ। ਮੈਂ ਬਰਗਾੜੀ ਬਾਰੇ ਦੱਸਾਂਗਾ ਵੀ ਇਨਸੀਡੈਂਟ ਹੋਇਆ ਔਰ ਕਿਉਂ ਹੋਇਆ, ਕਿਹਦੇ ਕਹਿਣ ਤੇ ਹੋਇਆ। ਮੇਰੀ ਰਿਪੋਰਟ ਦੇ ਵਿੱਚ ਸਭ ਕੁਝ ਲਿਖਿਆ ਵੀ ਕਿਉਂ ਨਹੀਂ ਪਬਲਿਕ ਕੀਤੀ ਰਿਪੋਰਟ, ਉਹਨੂੰ ਪਬਲਿਸ਼ ਕਰੋ, ਟੇਬਲ ਕਰੋ, ਪਤਾ ਲੱਗੇ ਵੀ ਕਿਹੜਾ ਰਿਸਪੌਂਸੀਬਲ।
ਸਰਕਾਰ ਨੇ ਇੱਕ ਉਸ ਸਮੇਂ ਤੇ ਕਮਿਸ਼ਨ ਬਣਾਈ, ਜੋਰਾ Singh ਕਮਿਸ਼ਨ, ਜਿਹਦੀ ਗੱਲ ਜਿਹਦੀ ਰਿਪੋਰਟ ਨੂੰ ਸਰਕਾਰ ਨੇ ਨਕਾਰ ਦਿੱਤਾ। ਉਸ ਤੋਂ ਬਾਅਦ Captain ਦੀ ਸਰਕਾਰ ਆਈ, ਪਿਛਲੇ ਦੋ ਸਾਲ ਤੋਂ ਜਸਟਿਸ ਰਣਜੀਤ Singh ਦੀ ਕਮਿਸ਼ਨ ਨੂੰ ਵੀ ਉਹਨਾਂ ਨੇ ਨਕਾਰ ਦਿੱਤਾ। ਤੇ ਉਸ ਤੋਂ ਬਾਅਦ ਹੁਣ ਜਿਹੜੀ special investigation team S I T ਜਿਹੜੀ ਬਣਾਈ ਗਈ ਸੀ, ਉਹਦੇ ਵਿੱਚ ਜਦੋਂ ਵਿਜੇ ਕੁੰਵਰ ਵਿਜੇ ਪ੍ਰਤਾਪ ਜੀ ਵਰਗੇ ਜਿਹੜੇ ਅਫਸਰ ਨੇ, ਨੇਕ ਨੀਤ ਜਿਹੜੇ ਅਫਸਰ ਨੇ, ਜਿਹੜੇ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਸੀ, ਇਨਵੈਸਟੀਗੇਸ਼ਨ ਨੇੜੇ ਆ ਗਈ ਸੀ, ਦੋਸ਼ੀਆਂ ਦੇ ਜਿਹੜੇ ਮੁੱਖ ਸਾਹਮਣੇ ਆਉਣੇ ਸੀ, ਤੇ ਉਹਨਾਂ ਦੀ ਬਦਲੀ ਕਰ ਦਿੱਤੀ ਗਈ। ਸੋ ਬਹੁਤ ਜਿਹੜੀ ਇੱਕ ਨਿੰਦਣਯੋਗ ਗੱਲ ਹੈ, ਇਹ ਜਿਹੜਾ ਚੋਣ ਕਮਿਸ਼ਨ ਪ੍ਰਣਾਲੀ ਬਣੀ ਇਸ ਮੁਲਕ ਦੀ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਵੀ ਸਿੱਖ ਭਾਵਨਾਵਾਂ, ਇਹ ਸਿੱਖੀ ਜਿਹੜਾ ਮੁਲਕ ਜਿਹੜਾ ਹੈ, ਇਹ ਸਿੱਖ ਭਾਵਨਾਵਾਂ ਦੇ ਸਿਰ ਤੇ ਹੈ। ਤੇ ਅੱਜ ਸਮੁੱਚੀ ਟੀਮ ਜਿਹੜੀ ਸਾਡੀ ਇਸ ਥਾਂ ਤੇ ਡੀਸੀ ਦਫ਼ਤਰ ਪਹੁੰਚੀ ਹੈ ਮੰਗ ਪੱਤਰ ਦੇਣ ਲਈ ਵੀ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਬਦਲੀ ਕੀਤੀ ਉਹ ਰੱਦ ਕੀਤੀ ਜਾਵੇ ਤੇ ਉਹਨਾਂ ਨੂੰ ਦੁਬਾਰਾ ਆਪਣੀ ਸੀਟ ਤੇ ਬਹਾਲ ਕੀਤਾ ਜਾਵੇ।
ਉਹ ਸਾਰੇ ਸਰਬ ਪਾਰਟੀ ਨਹੀਂ ਹੈ, ਉਹ ਸਾਰੀ ਕੱਲੀ ਕਾਂਗਰਸ ਤੇ ਕਾਂਗਰਸ ਦੀ ਏਬੀਸੀ ਟੀਮ ਹੈ। ਉਹ ਕੰਵਰ ਵਿਜੇ ਪ੍ਰਤਾਪ ਉਹ ਜ- ਆਪਣਾ ਕਮੇਟੀ ਦਾ ਕੱਲਾ ਮੈਂਬਰ ਨਹੀਂ ਹੈ, ਸਾਰੇ ਮੈਂਬਰ ਹੈ। ਉਹਨਾਂ ਬਾਰੇ ਕੁਝ ਕਿਉਂ ਨਹੀਂ ਕਿਹਾ? ਆਹ ਕਿਉਂਕਿ ਘਬਰਾਏ ਬੈਠੇ, ਇਹਨਾਂ ਦੀ ਗੇਮ ਪਲਾਨ ਖਤਮ ਹੋ ਗਿਆ।
ਸੋ ਤੁਸੀਂ ਸਾਰਿਆਂ ਦੀ ਗੱਲ ਸੁਣੀ ਔਰ ਮੁੱਖ ਚੋਣ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਬਕਾਇਦਾ, ਔਰ ਇਹਦੇ ਉੱਪਰ ਸਾਰੇ ਜਿਹੜੇ ਲੀਡਰ ਨੇ ਉਹਨਾਂ ਦੇ ਦਸਤਖਤ ਨੇ। ਸੋ ਮੈਨੂੰ ਇਹ ਲੱਗਦਾ ਕਿ ਭਾਰਤ ਦਾ ਚੋਣ ਕਮਿਸ਼ਨ ਗੰਭੀਰਤਾ ਦੇ ਨਾਲ ਇਸ ਕਰਕੇ ਲਊਗਾ ਕਿ ਸਾਰੀਆਂ ਵਿਰੋਧੀ ਪਾਰਟੀਆਂ, ਲਗਭਗ ਪ੍ਰਮੁੱਖ ਵਿਰੋਧੀ ਪਾਰਟੀਆਂ ਅਕਾਲੀ ਭਾਜਪਾ ਨੂੰ ਛੱਡ ਕੇ ਸਾਰਿਆਂ ਦੇ ਨੁਮਾਇੰਦੇ ਮੌਜੂਦ ਰਹੇ, ਗਠਬੰਧਨ ਦਾ ਨੁਮਾਇੰਦਾ ਮੌਜੂਦ ਰਿਹਾ ਔਰ ਸਾਰਿਆਂ ਨੇ ਆਪਣੇ ਦਸਤਖਤ ਕਰਕੇ ਦਿੱਤੇ ਨੇ। ਸੋ ਚੋਣ ਕਮਿਸ਼ਨ ਇਹਨੂੰ ਗੰਭੀਰਤਾ ਦੇ ਨਾਲ ਲਊਗਾ, ਕਿਉਂਕਿ ਇਲਜ਼ਾਮ ਇਹ ਲੱਗ ਰਹੇ ਨੇ ਕਿ ਅਕਾਲੀ ਦਲ ਹੁਣ ਹਰ ਥਾਂ ਤੇ ਬੋਲ ਰਿਹਾ ਕਿ ਕੁੰਵਰ ਵਿਜੇ ਪ੍ਰਤਾਪ ਅਕਾਲੀ ਦਲ ਦੇ ਨਾਲ ਸਿਆਸੀ ਧੱਕਾ ਕਰ ਰਿਹਾ ਸੀ, ਕਾਂਗਰਸ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਸੀ, Captain ਦੇ ਇਸ਼ਾਰੇ ਤੇ ਕੰਮ ਕਰ ਰਿਹਾ ਸੀ। ਸੋ ਇਸ ਸਾਰੇ ਕਾਸੇ ਬਾਰੇ ਜ਼ਿਕਰ ਕੀਤਾ ਗਿਆ ਇਸ ਮੰਗ ਪੱਤਰ ਦੇ ਵਿੱਚ, ਬੜਾ ਬਿਉਰਾ ਮੰਗ ਪੱਤਰ ਦੇ ਵਿੱਚ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ। ਜੀ ਸੁਨੀਲ ਜੀ।
ਡੱਲੇ, ਇੱਕ ਹੋਰ ਅਹਿਮ ਸਵਾਲ ਆ ਕਿ ਹਰਬੰਸ ਕੌਰ ਜਿਹੜੇ ਕਾਂਗਰਸ ਦਾ ਲੀਡਰ ਸੀ, ਸ਼ਮਸ਼ੇਰ Singh ਦੂਲੋ ਉਹਨਾਂ ਦੀ ਪਤਨੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ ਤੇ ਇਸ ਤੋਂ ਬਾਅਦ ਹੀ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਧਮਾਕਾ ਕੀਤਾ। ਹੁਣ ਕੀ ਕੁਝ ਲੱਗਦਾ ਕਿ ਫਤਿਹਗੜ੍ਹ ਸਾਹਿਬ ਦੀ ਜਿਹੜੀ ਲੋਕ ਸਭਾ ਸੀਟ ਆ, ਕਿੰਨਾ ਕੀ ਟਾਕਰਾ ਹੋਏਗਾ ਉੱਧਰ?
ਦੇਖੋ, ਇਹ ਬਹੁਤ ਵੱਡੀ ਤੁਸੀਂ ਗੱਲ ਦੱਸੀ ਹੈ। ਰਾਜ ਸਭਾ ਦੇ ਮੈਂਬਰ ਨੇ ਸ਼ਮਸ਼ੇਰ Singh ਦੂਲੋ ਔਰ ਸਾਬਕਾ ਪ੍ਰਧਾਨ ਵੀ ਰਹੇ ਨੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ।
ਜੀ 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 ਜੀ
ਔਰ ਦੋ ਚਾਰ ਦਿਨ ਪਹਿਲਾਂ ਉਹ ਦਿੱਲੀ ਗਏ ਸੀ।
ਜੀ।
ਦੋ ਚਾਰ ਦਿਨ ਪਹਿਲਾਂ ਸ਼ਮਸ਼ੇਰ Singh ਦੂਲੋ ਨੇ ਵੀ ਦਿੱਲੀ ਵਿੱਚ ਜਿਹੜੀ ਗੱਲ ਕੀਤੀ, ਉਹ ਕਾਂਗਰਸ ਦੇ ਖਿਲਾਫ ਰਾਜਨੀਤਿਕ ਅਟੈਕ ਸੀ। ਸੋ ਸ਼ਮਸ਼ੇਰ Singh ਦੂਲੋ ਦੀ ਗੱਲ ਵੀ ਸੁਣਾਉਂਦੇ ਆ, ਪਰ ਉਸ ਤੋਂ ਪਹਿਲਾਂ ਮੈਂ ਇਹ ਦੱਸ ਦਵਾਂ ਕਿ ਬੀਬੀ ਹਰਬੰਸ ਕੌਰ ਦੂਲੋ ਇਹ ਪਹਿਲਾਂ ਤਾਂ ਵਿਧਾਇਕ ਰਹੇ ਨੇ ਕਾਂਗਰਸ ਦੇ ਔਰ ਸੰਸਦੀ ਸਕੱਤਰ ਵੀ ਰਹੇ ਨੇ।
ਜੀ।
ਸੋ ਮੈਨੂੰ ਇਹ ਲੱਗਦਾ ਕਿ ਸ਼ਮਸ਼ੇਰ Singh ਦੂਲੋ ਲਗਾਤਾਰ ਇਹ ਕੋਸ਼ਿਸ਼ ਕਰ ਰਿਹਾ ਸੀ ਕਿ ਬੀਬੀ ਹਰਬੰਸ ਕੌਰ ਦੂਲੋ ਨੂੰ ਫਤਿਹਗੜ੍ਹ ਸਾਹਿਬ ਤੋਂ ਟਿਕਟ ਦਿੱਤੀ ਜਾਵੇ, ਕਿਉਂਕਿ ਇਹ ਰਾਖਵਾਂ ਹਲਕਾ ਫਤਿਹਗੜ੍ਹ ਸਾਹਿਬ ਦਾ। ਇੱਥੋਂ ਕਾਂਗਰਸ ਨੇ ਟਿਕਟ ਦੇਤੀ ਡਾਕਟਰ ਅਮਰ Singh ਨੂੰ। ਇਹਦੇ ਕਰਕੇ ਦੂਲੋ ਪਰਿਵਾਰ ਨਾਰਾਜ਼ ਸੀ ਔਰ ਕਾਂਗਰਸ 'ਚ ਕੋਈ ਵੱਡੀ ਗੱਲ ਨਹੀਂ ਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਨਾਰਾਜ਼ ਨੇ। ਉਹ ਗੁਰਵਿੰਦਰ ਬਾਲੀ ਨਾਰਾਜ਼ ਸੀ, ਉਹਨੂੰ ਪਾਰਟੀ ਚੋਂ ਵੀ ਕੱਢਤਾ, ਹਾਲਾਂਕਿ ਉਹਨੇ ਪਹਿਲਾਂ ਅਸਤੀਫਾ ਦਿੱਤਾ ਸੀ।
ਜੀ ਜੀ।
ਮਹਿੰਦਰ Singh ਕੇਪੀ ਲਗਾਤਾਰ ਨਾਰਾਜ਼ ਬਣੇ ਹੋਏ ਨੇ, ਇਹ ਵੀ ਰਾਖਵੇਂ ਕਰਨ ਵਾਲੇ ਭਾਈਚਾਰੇ ਨਾਲ ਸੰਬੰਧਿਤ ਨੇ। ਬੀਬੀ ਸੰਤੋਸ਼ ਆਸ਼ਾ ਸੰਤੋਸ਼ ਚੌਧਰੀ ਸੰਤੋਸ਼ ਚੌਧਰੀ ਵੀ ਕਿਤੇ ਨਾ ਕਿਤੇ ਨਾਰਾਜ਼ ਹੈ, ਉਹ ਵੀ ਰਿਜ਼ਰਵ ਸੀਟ ਹੈ ਜਿਹੜੀ ਹੁਸ਼ਿਆਰਪੁਰ ਦੀ, ਉੱਥੋਂ ਟਿਕਟ ਮੰਗ ਰਹੇ ਸੀ।
ਜੀ।
ਸੋ ਕਿਤੇ ਨਾ ਕਿਤੇ ਕਿਉਂਕਿ ਕਾਂਗਰਸ ਦੇ ਵਿੱਚ ਇਸ ਵਾਰ ਨਵੇਂ ਚਿਹਰਿਆਂ ਨੂੰ ਅੱਗੇ ਲਿਆਂਦਾ ਗਿਆ, ਕਾਂਗਰਸ ਨੂੰ ਸੀਗਾ ਕਿ ਇਹ ਬਹੁਤ ਪੁਰਾਣੇ ਚਿਹਰੇ ਨੇ, ਕਈ ਕਈ ਵਾਰ ਐਮਪੀ ਐਮਐਲਏ ਬਣ ਚੁੱਕੇ ਨੇ, ਇਸ ਕਰਕੇ ਅਸੀਂ ਬਦਲਾਅ ਕਰੀਏ।
ਜੀ।
ਔਰ ਇਹਨਾਂ ਦਾ ਇਲਜ਼ਾਮ Captain Amrinder ਤੇ ਹੈ ਕਿ Captain Amrinder ਨਹੀਂ ਚਾਹੁੰਦਾ ਕਿ ਅਸੀਂ ਮਜ਼ਬੂਤ ਹੋਈਏ ਤੇ Captain Amrinder ਆਪਣੀ ਮਰਜ਼ੀ ਦੀ ਜਿਹੜੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਅੱਗੇ ਉਭਾਰ ਰਿਹਾ।
ਜੀ।
ਸੋ ਇਹਨਾਂ ਦੀ ਨਾਰਾਜ਼ਗੀ Captain Amrinder Singh ਦੇ ਨਾਲ ਵੀ ਸੀ ਔਰ ਪਾਰਟੀ ਹਾਈ ਕਮਾਂਡ ਦੇ ਨਾਲ ਵੀ। ਔਰ ਬੀਬੀ ਹਰਬੰਸ ਕੌਰ ਦੂਲੋਂ ਅੱਜ ਜਲੰਧਰ ਚ ਗਏ, ਜਿੱਥੇ ਅਮਨ ਅਰੋੜਾ ਇਹਨਾਂ ਦੀ ਚੋਣ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ, ਕੰਪੇਨ ਕਮੇਟੀ ਦੇ, ਉਹਨਾਂ ਦੀ ਹਾਜ਼ਰੀ 'ਚ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਸ਼ਾਮਿਲ ਹੋ ਗਏ।
ਜੀ।
ਸੋ ਬੀਬੀ ਨੇ ਹਰਬੰਸ ਕੌਰ ਦੂਲੋ ਦੂਲੋ ਨੇ ਆਮ ਆਦਮੀ ਪਾਰਟੀ ਦੇ ਸਿੰਬਲ ਝਾੜੂ ਤੇ ਹੁਣ ਚੋਣ ਲੜਨਾ ਔਰ ਉਹਨਾਂ ਨੂੰ ਉਮੀਦਵਾਰ ਵੀ ਐਲਾਨ ਦਿੱਤਾ ਗਿਆ। ਔਰ ਉੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸੀ ਚੌਂਦਾ ਸਾਹਿਬ, ਉਹ ਕਹਿੰਦੇ ਮੈਂ ਨਾਲ ਰਹੂੰਗਾ।
ਜੀ।
ਔਰ ਇਸ ਮੌਕੇ ਤੇ ਅਮਨ ਅਰੋੜਾ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਇਹਨਾਂ ਨੂੰ Punjab ਦੀ ਜਿਹੜੀ ਕੋਰ ਕਮੇਟੀ ਆ ਉਹਦੇ ਵਿੱਚ ਵੀ ਸ਼ਾਮਲ ਕਰਦੇ ਹਾਂ।
ਜੀ।
ਸੋ ਇਸ ਕਰਕੇ ਜਿਹੜਾ ਜਿਹਦੀ ਟਿਕਟ ਵਿਡਰਾ ਕਰਾਈ ਗਈ ਹੈ ਚੌਂਦਾ ਸਾਹਿਬ ਦੀ, ਉਹ ਬੀਬੀ ਹਰਬੰਸ ਕੌਰ ਦੂਲੋ ਦੇ ਨਾਲ ਹੈ। ਔਰ ਬੀਬੀ ਹਰਬੰਸ ਕੌਰ ਦੂਲੋ ਦੇ ਆਉਣ ਨਾਲ ਮੈਨੂੰ ਇਹ ਲੱਗਦਾ ਹੈ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਨੂੰ ਵੀ ਨੁਕਸਾਨ ਹੋਊਗਾ ਔਰ ਮੁਕਾਬਲਾ ਹੋਰ ਸਖਤ ਹੋਊਗਾ। ਕਿਸੇ ਇੱਕ ਪਾਰਟੀ ਦੀ ਹਵਾ ਨਹੀਂ ਹੈ, ਮੈਂ ਬਾਰ-ਬਾਰ ਸਪਸ਼ਟ ਕਰਦਾ, Punjab 'ਚ ਕਿਸੇ ਇੱਕ ਧਿਰ ਦੀ ਹਵਾ ਨਹੀਂ ਹੈ, ਬਰਾਬਰ ਦਾ ਮੁਕਾਬਲਾ ਹੈ।
ਜੀ।
ਚੋਣ ਕਮਿਸ਼ਨ ਨੇ ਜਿਸ ਤਰੀਕੇ ਦਾ ਮਾਹੌਲ ਦਿੱਤਾ ਹੈ, ਜਿਹਨੂੰ ਕਹਿੰਦੇ ਨੇ ਕਿ ਸਭ ਲਈ ਬਰਾਬਰ ਦੇ ਮੌਕੇ ਨੇ ਆਪਣੇ ਆਪ ਨੂੰ ਮੁਕਾਬਲੇ 'ਚ ਲਿਆਉਣ ਦੇ। ਸੋ ਹਰਬੰਸ ਕੌਰ ਦੂਲੋ ਦੇ ਆਉਣ ਨਾਲ ਮੁਕਾਬਲਾ ਹੋਰ ਸਖਤ ਹੋ ਜਾਊਗਾ।
ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ, Sukhpal Khaira ਦੇ ਗਰੁੱਪ ਦਾ, ਹਾਲਾਂਕਿ ਉੱਥੇ ਲੋਕ ਇਨਸਾਫ ਪਾਰਟੀ ਦਾ ਉਮੀਦਵਾਰ ਖੜਾ ਹੈ ਸਿਮਰਜੀਤ Bains ਦੀ ਪਾਰਟੀ ਦਾ, ਔਰ ਇਸੇ ਤਰ੍ਹਾਂ ਅਕਾਲੀ ਭਾਜਪਾ ਦਾ ਦਰਬਾਰਾ Singh ਗੁਰੂ ਉਹਨਾਂ ਦਾ ਸਾਬਕਾ ਅਫਸਰ ਹੈ।
ਜੀ
ਔਰ ਹੁਣ ਉੱਥੇ ਸਖਤ ਮੁਕਾਬਲਾ ਹੋ ਜਾਣਾ ਹੈ। ਕਾਂਗਰਸ ਜ਼ਰੂਰ ਕਿਤੇ ਨਾ ਕਿਤੇ ਜਦੋਂ ਇੱਕ ਪਾਰਟੀ ਦੇ ਦੋ ਚਿਹਰੇ ਖੜਦੇ ਨੇ ਤੇ ਕਾਂਗਰਸ ਦੇ ਵਰਕਰ ਕਿਤੇ ਨਾ ਕਿਤੇ ਵੰਡੇ ਜਾਂਦੇ ਨੇ। ਘੱਟੋ ਘੱਟ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਚ ਖੰਨਾ, ਬੱਸੀ ਪਠਾਣਾ ਉਹਨਾਂ ਹਲਕਿਆਂ ਦੀ ਗੱਲ ਕਰਦੇ ਹਾਂ, ਕਿਉਂਕਿ ਇਹ ਬੀਬੀ ਨੇ ਨਿਰਮਲ Singh ਜਿਹੜੇ ਨੇ, ਜਿਹੜੇ ਸਾਬਕਾ ਜਸਟਿਸ ਸੀ, ਅਕਾਲੀ ਦਲ ਦੇ ਵਿਧਾਇਕ ਸੀਗੇ ਸਾਬਕਾ ਜਸਟਿਸ ਨਿਰਮਲ Singh, ਉਹਨਾਂ ਨੂੰ ਇਸ ਬੀਬੀ ਨੇ ਬੱਸੀ ਪਠਾਣਾ ਤੋਂ ਹਟਾਇਆ ਹਰਾਇਆ ਸੀ ਹਰਬੰਸ ਕੌਰ ਦੂਲੋ ਨੇ। ਸੋ ਇਸ ਕਰਕੇ ਹਰਬੰਸ ਕੌਰ ਦੂਲੋ ਦਾ ਉਧਰ ਕਈ ਹਲਕਿਆਂ ਦੇ ਵਿੱਚ ਪ੍ਰਭਾਵ ਹੈ ਤੇ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਨੂੰ ਇਸ ਫੁੱਟ ਦਾ ਸਾਹਮਣਾ ਕਰਨਾ ਪਊਗਾ ਔਰ ਦੇਖਦੇ ਆਉਂਦੇ ਦਿਨਾਂ ਦੇ ਵਿੱਚ ਹੋਰ ਕਿਹੜੇ-ਕਿਹੜੇ ਲੀਡਰ ਨੇ ਜਿਹੜੇ ਬੀਬੀ ਹਰਬੰਸ ਕੌਰ ਦੂਲੋ ਨਾਲ ਜਾਂਦੇ ਨੇ।
ਜੀ ਜੀ
ਪਰ ਮੁਕਾਬਲਾ ਫਤਿਹਗੜ੍ਹ ਸਾਹਿਬ 'ਚ ਸਖਤ ਹੋ ਗਿਆ ਔਰ ਕਾਂਗਰਸ ਨੂੰ ਦਿੱਕਤ ਹੋ ਰਹੀ ਹੈ ਬਾਗੀਆਂ ਤੋਂ। ਮਹਿੰਦਰ Singh ਕੇਪੀ Singh ਮਹਿੰਦਰ Singh ਕੇਪੀ ਨੂੰ ਵੀ ਇਹਨਾਂ ਨੂੰ ਸ਼ਾਂਤ ਕਰਾਉਣਾ ਪੈਣਾ ਹੈ, ਸੰਤੋਸ਼ ਚੌਧਰੀ ਨੂੰ ਵੀ, ਕਿਉਂਕਿ ਉਹ ਕਹਿੰਦੇ ਅਸੀਂ ਕੋਈ ਵੀ ਫੈਸਲਾ ਕਰ ਸਕਦੇ ਹਾਂ।
ਜੀ ਜੀ
ਸੋ ਜਿੰਨੇ ਜ਼ਿਆਦਾ ਬਾਗੀ ਖੜਨਗੇ ਉਨਾ ਜ਼ਿਆਦਾ ਕਾਂਗਰਸ ਨੂੰ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈ। ਔਰ ਗੱਲ ਸੁਣਾਉਂਦੇ ਹਾਂ ਸ਼ਮਸ਼ੇਰ Singh ਦੂਲੋਂ ਦੀ। ਸ਼ਮਸ਼ੇਰ Singh ਦੂਲੋਂ ਦਿੱਲੀ 'ਚ ਦੋ ਤਿੰਨ ਦਿਨ ਪਹਿਲਾਂ ਬੋਲੇ ਸੀ, ਉਹਨਾਂ ਨੇ ਜੰਮ ਕੇ ਕਾਂਗਰਸ ਤੇ ਭੜਾਸ ਕੱਢੀ ਸੀ। ਪਹਿਲਾਂ ਸ਼ਮਸ਼ੇਰ Singh ਦੂਲੋਂ ਦੀ ਗੱਲ ਕਰਦੇ ਹਾਂ।
ਜੀ ਜੀ
ਸ਼ਮਸ਼ੇਰ Singh ਦੂਲੋਂ ਨੇ ਕਾਂਗਰਸ ਨਹੀਂ ਛੱਡੀ, ਸ਼ਮਸ਼ੇਰ Singh ਦੂਲੋਂ ਕਾਂਗਰਸ ਬਰਕਰਾਰ ਨੇ ਤੇ ਉਹਨਾਂ ਦੀ ਧਰਮ ਪਤਨੀ ਤੋਂ ਜਦੋਂ ਪੁੱਛਿਆ ਉਹ ਕਹਿੰਦੇ ਮੇਰੇ ਪਤੀ ਦਾ ਆਪਣਾ ਫੈਸਲਾ ਹੈ।
ਜੀ।
ਸ਼ਮਸ਼ੇਰ Singh ਦੂਲੋਂ ਦੀ ਪਹਿਲਾਂ ਗੱਲ ਸੁਣਾਉਂਦੇ ਹਾਂ ਔਰ ਫਿਰ ਆਪ 'ਚ ਗਈ ਬੀਬੀ ਹਰਬੰਸ ਕੌਰ ਦੂਲੋਂ ਦੀ ਤੇ ਅਮਨ ਅਰੋੜਾ ਦੀ ਵੀ ਗੱਲ ਇੱਕ ਵਾਰ ਸੁਣ ਲਈਏ।
मैं तो शुरू से ये एक इस बात का पक्षधारी हूँ कि जो भी वर्क कैंडिडेट देने चाहिए वो लोकल होने चाहिए, जो लोगों के बीच रहते हैं। पैराट्रूपर से किसी को नहीं उतारना चाहिए, क्योंकि हम आमतौर पर कांग्रेस के जो अधिवेशन होते हैं पार्टियों में कहते हैं कि जो काम करेगा, वर्कर करेगा, उनमें से लिए जाएंगे। और देखा जाता है कि कोई प्राइमरी मेंबर नहीं होता, उसे भी टिकट दे दिया जाता है। पहले वर्करी चिंता इस बात की है कि पार्टियों में पहले जो कल्चर था वो बदल गया है। अब कल्चर चाहे कि वो ज़माना था कहते थे बीजेपी का कल्चर अच्छा है, कांग्रेस का कल्चर अच्छा है, और साधारण लोग जो वर्कर आम आदमी जो होते थे, जिनकी आम गलत आम बात करते हैं कि आम आदमी की पार्टी है, अब तो पार्टी सरमाएदारों के हाथों में जाती जा रही है। टिकटों पैसे को को देखकर टिकट दिए जाते हैं, वर्कर को वर्कर की वर्करी को नहीं दिए जाते। और मैं तो हमेशा डिमांड करता हूँ कि जो लोगों के बीच हैं, पॉपुलर हैं, उनके सुख दुख में हिस्सा लेते हैं, ऐसे लोगों को तरजीह देनी चाहिए।
ਨਹੀਂ ਨਹੀਂ, ਮਨਮੁਟਾਵ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਜੀ। ਸਾਰਾ ਜਿਹੜਾ ਸਾਡੇ ਪਰਿਵਾਰ ਦੇ ਸਾਥੀ ਨੇ, ਹਾਂ ਠੀਕ ਹੈ, ਜਦੋਂ ਇਲੈਕਸ਼ਨਾਂ ਦਾ ਦੌਰ ਹੁੰਦਾ ਤੇ ਉਦੋਂ ਕਈ ਵਾਰੀ ਕਿਸੇ ਸਾਥੀ ਨੂੰ ਕੋਈ ਮਨਮੁਟਾਵ ਹੈ ਜਿਹੜਾ ਉਹ ਟਿਕਟ ਨਾ ਮਿਲਣ ਦੀ ਵਜ੍ਹਾ ਕਰਕੇ ਹੁੰਦਾ, ਪਰ ਉਹ ਨੈਚੁਰਲ, ਉਹ ਸੁਭਾਵਿਕ ਹੈ, ਉਹ ਹਰੇਕ ਪਾਰਟੀ ਦੇ ਵਿੱਚ ਹੁੰਦਾ। ਔਰ ਮੈਂ ਸਮਝਦਾ ਕਿ ਉੱਥੇ ਹੀ ਹੁੰਦਾ ਜਿੱਥੇ ਜਿੱਤ ਵੱਲ ਪਾਰਟੀ ਵੱਧ ਰਹੀ ਹੋਵੇ। ਸੋ ਇਸ ਕਰਕੇ ਜਿਹੜੀ ਉਹ ਮਾੜੇ ਮੋਟੇ ਸਾਡੇ ਜਿਹੜੇ ਕੋਈ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਨਿਰਾਸ਼ਾ ਜਾਂ ਨਾਰਾਜ਼ਗੀ ਹੁੰਦੀ ਹੈ ਤੇ ਉਹ ਮੈਂ ਸਮਝਦਾ ਕਿ ਸਾਡੇ ਪਰਿਵਾਰ ਦੇ ਮੈਂਬਰ ਨੇ ਔਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਨਹੀਂ ਆਏਗੀ। ਨਹੀਂ, ਅਸੀਂ ਉਹਨਾਂ ਦੀ ਅਪੀਲ ਮੁਤਾਬਕ ਨਹੀਂ ਜੀ, ਸਾਡੇ ਤਾਂ ਜਿਵੇਂ ਸਾਡੇ ਵਰਕਰ ਵਲੰਟੀਅਰ ਸਾਥੀ ਜੋ ਸਾਨੂੰ ਫੀਡਬੈਕ ਮਿਲ ਰਿਹਾ ਹੈ, ਖਡੂਰ ਸਾਹਿਬ ਦੀ ਸੀਟ ਦੇ ਉੱਪਰ ਵੀ ਸਾਡਾ ਜਿਹੜਾ ਯੂਥ ਦੇ ਪ੍ਰਧਾਨ ਨੇ Punjab ਦੇ ਮਨਜਿੰਦਰ Singh Sidhu, ਉਹ ਲੜਾਈ ਲੜ ਰਹੇ ਨੇ, ਗੁਰਸਿੱਖ ਨੇ ਔਰ ਬਹੁਤ ਵਧੀਆ ਵਰਕਰ ਨੇ ਸਾਡੇ, ਉਹਨਾਂ ਦੀ ਬਹੁਤ ਵਧੀਆ ਪੋਜੀਸ਼ਨ ਹੈ। ਸੋ ਇਸ ਤਰ੍ਹਾਂ ਦਾ ਸਾਡੀ ਪਾਰਟੀ ਦੇ ਵਿੱਚ ਕੋਈ ਨਾ ਇਸ ਤਰ੍ਹਾਂ ਦੀ ਕੋਈ ਗੱਲ ਹੈ ਤੇ ਨਾ ਹੀ ਕੋਈ ਅਸੀਂ ਕੈਂਡੀਡੇਟ ਵਾਪਸ ਲੈਣਾ ਆਪਣਾ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬੜੇ ਬੜੇ ਮੌਕੇ ਤਾਂ ਮੈਂ ਖੈਰ ਕੀਤੇ ਹੈ, ਮਗਰ ਆਹ ਅਲੱਗ ਜਿਹੜਾ ਮੈਂ ਮੌਕਾ ਸੰਭਾਲਣ ਜਾ ਰਹੀ ਹਾਂ, ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਜੇ ਕਿ ਮੈਨੂੰ ਇਹਨਾਂ ਨੇ ਕਿਵੇਂ ਨਵਾਜ਼ ਦਿੱਤਾ। ਔਰ ਮੇਰੇ ਅੰਦਰ ਇੱਕ ਜਜ਼ਬਾ ਆ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਔਰ ਜਿਸ ਵਕਤ ਮੈਂ ਐਮ ਐਲ ਏ ਸੀ, ਉਸ ਵਕਤ ਵੀ ਮੈਨੂੰ ਇਹੀ ਰਹਿੰਦਾ ਸੀ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਵੋਟ ਪਾ ਕੇ ਹੀ ਇਸ ਕਰਕੇ ਨਵਾਜ਼ਿਆ ਕਿ ਅਸੀਂ ਉਹਨਾਂ ਦੇ ਕੰਮ ਕਰਾਂਗੇ।
ਚਲੋ ਦੇਖੋ, ਤੁਸੀਂ ਸਾਰਿਆਂ ਦੀ ਗੱਲ ਸੁਣੀ। ਸੋ ਹੁਣ ਦਬਾਅ ਹੋਊਗਾ ਸ਼ਮਸ਼ੇਰ Singh ਦੂਲੋਂ ਤੇ ਕਿ ਸ਼ਮਸ਼ੇਰ Singh ਦੂਲੋਂ ਕੀ ਕਰਨ। ਮੈਨੂੰ ਲੱਗਦਾ ਸ਼ਮਸ਼ੇਰ Singh ਦੂਲੋਂ ਕਾਂਗਰਸ ਦੇ ਬੜੇ ਪੁਰਾਣੇ ਵਫਾਦਾਰ ਸਿਪਾਹੀ ਨੇ, ਵਫਾਦਾਰ ਆਗੂ ਨੇ। ਜੇ ਨਾਰਾਜ਼ ਵੀ ਨੇ, ਮੈਨੂੰ ਲੱਗਦਾ ਸ਼ਮਸ਼ੇਰ Singh ਦੂਲੋਂ ਕਾਂਗਰਸ ਨਹੀਂ ਛੱਡਣਗੇ, ਭਾਵੇਂ ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ 'ਚ ਚਲੀ ਗਈ।
ਚਲੋ ਡੱਲਾ ਜੀ, ਬਹੁਤ ਬਹੁਤ ਧੰਨਵਾਦ। ਇਹ ਸੀ ਖਬਰ ਪੜਤਾਲ, ਫਿਰ ਮਿਲਾਂਗੇ, ਧੰਨਵਾਦ।